ਮੈਂ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, ਪੰਜਾਬ roadways Punbus P R T C contract worker union ਪੰਜਾਬ। ਸੋ ਅੱਜ ਸਾਡੀ ਮੀਟਿੰਗ ਟਰਾਂਸਪੋਰਟ ਮੰਤਰੀ ਪੰਜਾਬ ਲਾਲਜੀਤ ਸਿੰਘ ਭੁੱਲਰ ਨਾਲ ਹੋਈ ਆ, ਜਿਹੜੀ ਮੀਟਿੰਗ ਸੱਤ ਘੰਟੇ ਲਗਭਗ ਚੱਲੀ। ਸੋ ਉਸ ਮੀਟਿੰਗ ਵਿੱਚ ਸਾਡੇ ਸਾਥੀ ਜਿਹੜੇ ਸੱਤ ਸਾਥੀ ਗਏ ਸੀ, ਉਹਨਾਂ ਮੁਤਾਬਕ ਮੰਤਰੀ ਜੀ ਦਾ ਰਵੱਈਆ ਬਿਲਕੁਲ ਪੋਜ਼ੀਟਿਵ ਸੀਗਾ। ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਉੱਥੇ ਜਿਹੜੇ ਫੈਸਲੇ ਹੋਏ, ਉਹ ਇਸ ਤਰੀਕੇ ਨਾਲ ਹੋਏ ਆ। ਪਹਿਲਾਂ ਤਾਂ ਇਹ ਫੈਸਲਾ ਹੋਇਆ ਕਿ ਜਿਹੜੇ ਸਾਥੀ ਸਾਡੇ ਜੇਲ੍ਹਾਂ 'ਚ ਭੇਜੇ ਗਏ ਆ ਜਾਂ ਪੁਲਿਸ ਪ੍ਰਸ਼ਾਸਨ ਨੇ ਬਿਨਾਂ ਹੜਤਾਲ ਤੋਂ ਪਹਿਲਾਂ ਚੱਕੇ ਸੀ ਤੇ ਉਸ ਤੋਂ ਬਾਅਦ ਹੜਤਾਲ ਸ਼ੁਰੂ ਹੋਈ ਸੀ, ਉਹ ਸਾਰੇ ਸਾਥੀ ਜਿਹੜੇ ਆ ਤੁਰੰਤ ਰਿਲੀਜ਼ ਕੀਤੇ ਜਾਣਗੇ, ਉਹ ਰਿਲੀਜ਼ ਹੋ ਰਹੇ ਆ। ਉਸ ਤੋਂ ਬਾਅਦ ਜਿਹੜੇ ਹੜਤਾਲ ਦੌਰਾਨ ਕਾਰਵਾਈਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਜਾਂ ਹੋਰ ਵੱਖ-ਵੱਖ ਕਾਰਵਾਈਆਂ ਹੋਈਆਂ ਨੇ, ਉਹ ਸਾਰੀਆਂ ਕਾਰਵਾਈਆਂ ਜਿਹੜੀਆਂ ਉਹ ਵਾਪਸ ਲਈਆਂ ਜਾਣਗੀਆਂ। ਤੇ ਇਸ ਤੋਂ ਬਾਅਦ ਜਿਹੜੀ ਜਥੇਬੰਦੀ ਵੱਲੋਂ ਉਹ ਕੱਲ੍ਹ ਨੂੰ ਜਦੋਂ ਸਾਥੀ ਸਾਰੇ ਡਿਪੂ 'ਚ ਆ ਜਾਣਗੇ, ਕਿਉਂਕਿ ਮੰਤਰੀ ਜੀ ਵੱਲੋਂ ਇਹ ਸੀ ਕਿ ਇੱਕ ਘੰਟੇ ਦੇ ਵਿੱਚ ਵਿੱਚ ਜਿਹੜੇ ਸਾਥੀ ਆ ਉਹ ਡਿਪੂਆਂ ਦੇ ਵਿੱਚ ਪਹੁੰਚ ਜਾਣਗੇ, ਤੁਹਾਡੇ ਕੋਲ ਅਸੀਂ ਹੁਣੇ ਰਿਲੀਜ਼ ਕਰ ਰਹੇ ਹਾਂ ਸਾਥੀ ਜਿਨ੍ਹਾਂ ਦੇ ਪਰਚੇ ਆ, ਤੇ ਪਲੱਸ ਪੱਤਰ ਜਾਰੀ ਕਰ ਰਹੇ ਹਾਂ ਪਨਬਸ ਤੇ ਪੀਆਰਟੀਸੀ ਦੋਨਾਂ ਵੱਲੋਂ ਕਿ ਜਿਹੜੇ ਮੁਲਾਜ਼ਮ ਸਸਪੈਂਡ ਉਹ ਬਹਾਲ ਕੀਤੇ ਜਾਣਗੇ। ਸੋ ਉਹ ਸਾਥੀ ਨਾਲ ਦੀ ਨਾਲ ਜਿਸ ਤਰੀਕੇ ਨਾਲ ਸਾਡੇ ਕੋਲੋਂ ਕਾਰਵਾਈ, ਸਰਕਾਰ ਵੱਲੋਂ ਕਾਰਵਾਈ ਚੱਲੀ ਹੈ, ਜਿਸ ਤਰੀਕੇ ਨਾਲ ਸਾਡੇ ਕੋਲ ਆ ਜਾਏਗੀ, ਕਹਿਣ ਤੋਂ ਭਾਵ ਵੀ ਸਾਡੇ ਮੁਲਾਜ਼ਮ ਆ ਜਾਣਗੇ ਤੇ ਸਾਡੇ ਕੋਲੋਂ ਪੱਤਰ ਆ ਜਾਣਗੇ ਬਹਾਲੀ ਦੇ। ਸੋ ਪਹਿਲ ਦੇ ਆਧਾਰ ਤੇ ਉਹ ਸਾਥੀਆਂ ਨੂੰ ਡਿਊਟੀਆਂ ਤੇ ਭੇਜਿਆ ਜਾਏਗਾ ਤੇ ਨਾਲ ਦੀ ਨਾਲ ਜਿਹੜੀ ਹੜਤਾਲ ਹੈ ਉਹ ਸਮਾਪਤ ਕੀਤੀ ਜਾਏਗੀ। ਸੋ ਇਹਦੇ ਨਾਲ ਹੀ ਅਗਲੀ ਗੱਲ ਜਿਹੜੀ ਰੈਗੂਲਰ ਕਰਨ ਦੀ ਸੀਗੀ ਸਾਡੀ, ਉਹਦੇ ਤੇ ਜਿਹੜੀ ਹੜਤਾਲ ਦੇ ਇਸ ਹੜਤਾਲ ਦੌਰਾਨ ਮੀਟਿੰਗ 'ਚ ਇਹ ਫੈਸਲਾ ਹੋਇਆ ਕਿ ਉਹਦੇ ਤੇ ਪਾਲਿਸੀ ਬਣ ਚੁੱਕੀ ਆ, ਉਹ ਪਾਲਿਸੀ ਜਿਹੜੀ ਉਹ ਲਾਗੂ ਕਰਨ ਵਾਸਤੇ ਜਿਹੜਾ ਵਾ ਉਹ ਇੱਕ ਮੀਟਿੰਗ ਅਗਲੀ ਕੀਤੀ ਜਾਏਗੀ ਤੇ ਉਹਨੂੰ ਲਾਗੂ ਕੀਤਾ ਜਾਏਗਾ, ਉਸ ਚੀਜ਼ ਨੂੰ ਫਾਈਨਲ ਕੀਤਾ ਗਿਆ। ਸਰਕਾਰੀ ਬੱਸਾਂ ਪਾਉਣ ਦੀ ਗੱਲ ਸੀ, ਉਹਦੇ ਸਪਸ਼ਟ ਕੀਤਾ ਗਿਆ ਕਿ ਇੱਕ ਹਜ਼ਾਰ ਸਰਕਾਰੀ ਬੱਸ ਪਾਈ ਜਾ ਰਹੀ ਆ। ਜਿਹੜੀ ਕਿਲੋਮੀਟਰ ਸਕੀਮ ਬੱਸ ਹੈ, ਫਿਲਹਾਲ ਦੀ ਘੜੀ ਉਹਨਾਂ ਨੂੰ ਜਿਹੜਾ ਵਾ ਉਹ ਫੋਲਡ ਕੀਤਾ ਗਿਆ ਵਾ, ਅਗਲੀ ਮੀਟਿੰਗ ਕਰਕੇ ਉਹਨੂੰ ਤੁਰੰਤ ਹੱਲ ਕੀਤਾ ਜਾਏਗਾ। ਤੇ ਜਥੇਬੰਦੀ ਜਿਹੜੀ ਆ ਉਹ ਇਹਨਾਂ ਮੰਗਾਂ ਤੇ ਜਿਹੜਾ ਲਗਾਤਾਰ ਆਪਦਾ ਸੰਘਰਸ਼ ਕਰ ਰਹੀ ਆ, ਰੈਗੂਲਰ ਹੋਣ ਦੀਆਂ ਮੰਗਾਂ ਜਾਂ ਜਿਹੜੀਆਂ ਹੋਰ ਮੰਗਾਂ ਨੇ, ਉਹ ਮੰਗਾਂ ਨੂੰ ਪ੍ਰਵਾਨ ਕਰਨ ਦਾ ਮੰਤਰੀ ਜੀ ਵੱਲੋਂ ਭਰੋਸਾ ਦਿੱਤਾ ਗਿਆ। ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਕੱਲ੍ਹ ਸੁਬਾਹ ਤੱਕ ਮੰਤਰੀ ਜੀ ਵੱਲੋਂ ਇਹ ਕਿ ਅੱਜ ਰਾਤ ਨੂੰ ਹੀ ਕੱਲ੍ਹ ਸੁਬਾਹ ਤੱਕ ਸਾਡੇ ਮੁਲਾਜ਼ਮ ਹੈ ਜਿਹੜੇ ਸਾਰੇ ਉਹ ਡਿਊਟੀਆਂ ਤੇ ਘਰੇ ਵਾਪਸ ਆ ਜਾਣਗੇ, ਕਿਉਂਕਿ ਜਿਨ੍ਹਾਂ ਨੂੰ ਜੇਲ੍ਹਾਂ 'ਚ ਭੇਜਿਆ ਗਿਆ ਮੰਤਰੀ ਜੀ ਵੱਲੋਂ ਰਿਲੀਜ਼ ਕਰਾ ਰਹੇ ਆ, ਉਹ ਰਿਲੀਜ਼ ਹੋ ਜਾਣਗੇ। ਸਵੇਰੇ ਫਾਰਗੀ ਆਰਡਰ ਜਿਨ੍ਹਾਂ ਮੁਲਾਜ਼ਮਾਂ ਦੇ ਆਏ ਉਹ ਮੁਲਾਜ਼ਮ ਬਹਾਲ ਕਰ ਦਿੱਤੇ ਜਾਣਗੇ, ਤਾਂ ਤੁਰੰਤ ਜਿਹੜੀ ਹੜਤਾਲ ਆ ਉਹ ਮੁਲਾਜ਼ਮਾਂ ਦੇ ਆਉਣ ਉਪਰੰਤ ਹੜਤਾਲ ਜਿਹੜੀ ਆ ਉਹ ਖੋਲ੍ਹ ਦਿੱਤੀ ਜਾਏਗੀ। ਸੋ ਪਲੱਸ ਨਾਲ ਦੀ ਨਾਲ ਸਪਸ਼ਟ ਕਰ ਦਈਏ ਕਿ ਸਾਡੇ ਵੀਹ ਸਾਥੀਆਂ ਦੇ ਤਿੰਨ ਸੌ ਸੱਤ ਦੇ ਪਰਚੇ ਨੇ। ਸੋ ਇਸ ਸਬੰਧ ਵਿੱਚ ਫੈਸਲਾ ਇਹ ਹੋਇਆ ਕਿ ਐਸਐਸਪੀ ਸਾਹਿਬ ਨਾਲ, ਕਿਉਂਕਿ ਪਰਚਾ ਵੱਡਾ ਹੈ ਤੇ ਐਸਐਸਪੀ ਸਾਹਿਬ ਨਾਲ ਗੱਲਬਾਤ ਕਰਕੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਰਿਲੀਜ਼ ਕਰਾਇਆ ਜਾਏਗਾ, ਉਹ ਪਰਚੇ ਜਿਹੜੇ ਉਹ ਖਾਰਜ ਕਰਾਏ ਜਾਣਗੇ। ਸੋ ਮੰਤਰੀ ਜੀ ਵੱਲੋਂ ਸਪਸ਼ਟ ਕੀਤਾ ਗਿਆ। ਸੋ ਜਿਹੜੀਆਂ ਮੰਨੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਨ ਵਾਸਤੇ ਵੀ ਸਹਿਮਤੀ ਬਣੀ ਹੈ ਕਿ ਉਹਨਾਂ ਨੂੰ ਲਾਗੂ ਕਰਨ ਵਾਸਤੇ ਜਿਹਦੇ 'ਚ ਕੰਟਰੈਕਟ ਵਾਲੇ ਮੁਲਾਜ਼ਮ ਜਿਹੜੇ ਜਾਂ ਸਾਡੇ ਮੁਲਾਜ਼ਮ ਫਾਰਗ ਸੀ ਉਹਨਾਂ ਨੂੰ ਬਹਾਲ ਕਰਨ ਵਾਸਤੇ ਪੁਰਾਣੀ ਮੰਗ ਹੈ ਜਿਹੜੀ, ਤੇ ਨਾਲ ਦੀ ਨਾਲ ਜਿਹੜੀ ਕੰਡੀਸ਼ਨ ਆ ਸੋਧ ਹੈ ਉਹਨੂੰ ਸੋਧ ਕਰਨ ਵਾਸਤੇ ਵੀ ਸਹਿਮਤੀ ਜਤਾਈ ਗਈ ਆ। ਸੋ ਇਹਨਾਂ ਚੀਜ਼ਾਂ ਤੇ ਸਹਿਮਤੀ ਜਤਾਉਂਦੇ ਹੋਏ ਕੱਲ੍ਹ ਸੁਬਾਹ ਜਦੋਂ ਸਾਡੇ ਸਾਥੀ ਜਿਹੜੇ ਜੇਲ੍ਹਾਂ 'ਚ ਨੇ ਸੱਤ ਇਕਵੰਜਾ ਦੇ ਜਾਂ ਹੋਰ ਪਰਚੇ ਨੇ, ਉਸ ਜਦੋਂ ਸਾਡੇ ਸਾਥੀ ਡਿਪੂਆਂ 'ਚ ਆ ਜਾਂਦੇ ਆ, ਪਲੱਸ ਨਾਲ ਦੀ ਨਾਲ ਜਿਹੜੇ ਫਾਰਗ ਕੀਤੇ ਹੋਏ, ਕਿਉਂਕਿ ਜੇ ਮੁਲਾਜ਼ਮ ਡਿਊਟੀ ਤੋਂ ਫਾਰਗ ਹੈ ਉਹ ਡਿਊਟੀ ਤੇ ਨਹੀਂ ਜਾ ਸਕਦੇ। ਸੋ ਜਦੋਂ ਫਾਰਗੀ ਆਰਡਰ ਉਹਨਾਂ ਦੇ ਰਿਲੀਜ਼ ਕਰ ਦਿੱਤੇ ਜਾਣਗੇ, ਉਹਨਾਂ ਨੂੰ ਬਹਾਲ ਕਰ ਦਿੱਤਾ ਜਾਏਗਾ। ਪੁਰਾਣਾ ਮਾਹੌਲ ਜਿਵੇਂ ਪਹਿਲਾਂ ਸੀ ਉਵੇਂ ਦਾ ਬਣਾ ਦਿੱਤਾ ਜਾਏਗਾ। ਪੱਤਰ ਜਾਰੀ ਹੋ ਜਾਣਗੇ, ਚਾਹੇ ਉਹ ਰਾਤ ਨੂੰ ਹੀ ਹੋ ਜਾਣ, ਤੇ ਸਵੇਰ ਪਹਿਲੇ ਟਾਈਮ ਤੋਂ ਗੱਡੀਆਂ ਚੱਲ ਪੈਣਗੀਆਂ। ਜੇ ਉਹ ਸਵੇਰ ਸੱਤ ਵਜੇ ਜਾਰੀ ਹੋ ਜਾਂਦੇ ਸੱਤ ਵਜੇ, ਜੇ ਨੌਂ ਵਜੇ ਜਾਰੀ ਹੁੰਦੇ ਨੌਂ ਵਜੇ ਹੜਤਾਲ ਖੋਲ੍ਹ ਦਿੱਤੀ ਜਾਏਗੀ। ਸੋ ਫਿਲਹਾਲ ਦੀ ਘੜੀ ਜਿੰਨੀ ਦੇਰ ਤੱਕ ਉਹ ਮੰਤਰੀ ਜੀ ਨਾਲ ਹੋਇਆ ਫੈਸਲਾ ਉਹ ਲਾਗੂ ਨਹੀਂ ਹੁੰਦਾ, ਕਹਿਣ ਤੋਂ ਭਾਵ ਮੁਲਾਜ਼ਮ ਡਿਪੂਆਂ 'ਚ ਨਹੀਂ ਆਉਂਦੇ, ਉਨੀ ਦੇਰ ਤੱਕ ਹੜਤਾਲ ਜਾਰੀ ਹੈ। ਹੁਣ ਸਰਕਾਰ ਨੇ ਉਹ ਪੱਤਰ ਜਾਰੀ ਕਰਕੇ ਨਾਲ ਦੀ ਨਾਲ ਜਿਹੜਾ ਹੜਤਾਲ ਖੁਲ੍ਹਾਉਣ ਦਾ ਫੈਸਲਾ ਕੀਤਾ, ਉਹ ਪੱਤਰ ਜਾਰੀ ਹੋਣ ਤੋਂ ਬਾਅਦ ਹੜਤਾਲ ਖੋਲ੍ਹ ਦਿੱਤੀ ਜਾਏਗੀ। ਧੰਨਵਾਦ ਜੀ। ਸਾਰੀ ਇਨਫੋਰਮੇਸ਼ਨ ਇਹ ਸੋ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਸਾਡੀ ਟੀਮ ਗਈ ਸੀ ਅੰਦਰ, ਉਹ ਟੀਮ ਨੇ ਆਣ ਕੇ ਉਸ ਤੋਂ ਬਾਅਦ ਸਾਡੀ ਕਮੇਟੀ ਨਾਲ ਮੀਟਿੰਗ ਕਰਨ ਤੋਂ ਬਾਅਦ ਉੱਥੇ ਜਿਹੜੇ ਮੌਜੂਦ ਸਾਥੀ ਸੀ, ਲਗਭਗ ਵੀਹ ਪੱਚੀ ਸਾਥੀਆਂ ਤੋਂ ਲੈ ਕੇ ਸੌ ਦੀ ਗਿਣਤੀ ਵਿੱਚ ਸਾਥੀ ਸੀ, ਜਿਨ੍ਹਾਂ ਨਾਲ ਬੈਠ ਕੇ ਗੱਲਬਾਤ ਕਰਨ ਤੋਂ ਬਾਅਦ ਸਾਨੂੰ ਵੀਡੀਓ ਰਿਲੀਜ਼ ਕੀਤੀ। ਉਸ ਵੀਡੀਓ ਤੋਂ ਬਾਅਦ ਹੀ ਮੈਂ ਵੀਡੀਓ ਰਿਲੀਜ਼ ਕਰ ਰਿਹਾ ਕਿ ਹੜਤਾਲ ਜਿਹੜੀ ਉਹ ਖੋਲ੍ਹਣ ਦੀ ਸਹਿਮਤੀ ਬਣ ਗਈ ਆ, ਪਰ ਨਾਲ ਦੀ ਨਾਲ ਇਹ ਵੀ ਸਰਕਾਰ ਵੱਲੋਂ ਸਹਿਮਤੀ ਬਣੀ ਕਿ ਜਿਹੜੇ ਮੁਲਾਜ਼ਮ ਸਾਡੇ ਫੜੇ ਗਏ ਆ ਉਹਨਾਂ ਨੂੰ ਰਿਲੀਜ਼ ਕੀਤਾ ਜਾਏਗਾ ਤੇ ਜਿਹੜੇ ਫਾਰਗੀ ਆਰਡਰ ਬਹਾਲ ਕੀਤੇ ਜਾਣਗੇ, ਤਾਂ ਉਸ ਤੋਂ ਬਾਅਦ ਇਹ ਹੜਤਾਲ ਨਾਲ ਦੀ ਨਾਲ ਨਿਰੰਤਰ ਇਹ ਜਿਹੜੀਆਂ ਬੱਸਾਂ ਚਲਾ ਦਿੱਤੀਆਂ ਜਾਣਗੀਆਂ। ਬਸ।